SCST ਐਕਟ ਨੂੰ ਲੈ ਕੇ ਭਾਰਤ ਬੰਦਾ ਸੱਦ ਦਿੱਤਾ ਗਿਆ ਸੀ ਜਿਸ ਤੋਂ ਲੁਧਿਆਣਾ ਵਿੱਚ ਅਸਰ ਦੇਖਣ ਨੂੰ ਨਹੀਂ ਮਿਲਿਆ ਜੀहां ਲੁਧਿਆਣਾ ਦੇ ਬਾਜ਼ਾਰ ਪੂਰਨ ਤੌਰ ਤੇ ਖੁੱਲੇ ਨਜ਼ਰ ਆਏ ਪਰ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਵੱਲੋਂ ਭਾਰਤ ਨਗਰ ਚੌਂਕ ਵਿੱਚ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਬੇਸ਼ੱਕ ਉਹਨਾਂ ਵੱਲੋਂ ਬਾਜ਼ਾਰ ਬੰਦ ਨਹੀਂ ਕਰਵਾਏ ਗਏ ਪਰ ਉਹਨਾਂ ਨੇ ਕਿਹਾ ਕਿ ਉਹ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਨ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਜਾਰੀ ਰੱਖਣਗੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਹੱਕ ਖੋਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਲੁਧਿਆਣਾ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਦੀ ਵੀ ਗੱਲ ਕਹੀ ਗਈ ਹੈ। ਵਰਗਨ ਬਿਲਗਾ ਬਸਪਾਗੂ ਪੰਜਾਬ। ਭਾਈ ਪਾਤਨਗਰ ਤੋਂ ਪ੍ਰਟੈਕਟ ਕੀਤਾ ਜਾ ਰਿਹਾ ਹੈ। ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਪੂਰੇ ਦੇਸ਼ ਦੇ ਅੰਦਰ ਭੈਣ ਕੁਮਾਰੀ ਮਾਇਆਵਤੀ ਨੇ ਵਰਗੀਕਰਨ ਦੇ ਖਿਲਾਫ ਜਿਹੜਾ ਸੁਪਰੀਮ ਕੋਰਟ ਨੇ ਦੇਸ਼ ਦੇ ਅੰਦਰ ਵਰਗੀਕਰਨ ਦਾ ਫੈਸਲਾ ਦਿੱਤਾ ਆ ਅੱਜ ਉਹਦੇ ਖਿਲਾਫ ਦੇ ਅੰਦਰ ਐਸਸੀ ਬੀਸੀ ਕਟ ਗਿੰਤੀਆਂ ਦੇ ਲੋਕ ਇਕੱਠੇ ਹੋਏ ਆ ਸਵਿਧਾਨ ਨੂੰ ਬਚਾਉਣ ਲਈ ਦੇਸ਼ ਨੂੰ ਬਚਾਉਣ ਲਈ ਬਹੁਤ ਜਨ ਸਮਾਜ ਪਾਰਟੀ ਮਦਾਨ ਚਾ ਇਸ ਦੇਸ਼ ਦੇ ਅੰਦਰ ਜਦੋਂ ਪੁਜਾਚੀ ਦੇ ਵਿੱਚ ਗਿਆਨੀ ਜੈਲ ਸਿੰਘ ਪੰਜਾਬ ਦਾ ਮੁੱਖ ਮੰਤਰੀ ਸੀ ਕਾਂਗਰਸ ਦਾ ਉਹਨੇ ਇਸ ਦੇਸ਼ ਦੀ ਰਿਜ਼ਰਵੇਸ਼ਨ ਨੂੰ 6.12 6.12 ਚ ਕਰਕੇ ਸਾਨੂੰ ਐਸੀ ਲੋਕਾਂ ਨੂੰ ਆਪਸ ਵਿੱਚ ਪਾੜਿਆ ਉਹ ਜਿਹੜਾ ਫੈਸਲਾ ਸਾਡੇ ਲੋਕਾਂ ਨੂੰ ਕਾਤਕ ਸਿੱਧ ਹੋਇਆ ਉਸ ਫੈਸਲੇ ਨਾਲ ਇਹਨਾਂ ਨੇ ਦੇਸ਼ ਦੇ ਅੰਦਰ ਸੰਵਿਧਾਨ ਦੇ ਮੁਤਾਬਕ ਜਿੰਨੇ ਵੀ ਵਿਭਾਗ ਸਰਕਾਰੀ ਸੀ ਦੇਸ਼ ਨੇ ਰਿਜ਼ਰਵੇਸ਼ਨ ਨੂੰ ਪਾੜ ਦੇਸ਼ ਦੀ ਰਿਜ਼ਰਵੇਸ਼ਨ ਨੂੰ ਪਾੜਨ ਤੋਂ ਬਾਅਦ ਕਾਂਗਰਸ ਨੇ ਦੇਸ਼ ਦੇ ਸਾਰੇ ਵਿਭਾਗ ਮਾਈ ਪ੍ਰਾਈਵੇਟ ਕੀਤੇ ਜਿੱਥੇ ਬੈਕਲੋਗ ਪੂਰਾ ਹੋਣਾ ਸੀ ਐਸ ਸੀ ਬੀ ਸੀ ਤੇ ਘੱਟ ਗਿਣਤੀਆਂ ਨੂੰ ਨੌਕਰੀਆਂ ਮਿਲਣੀਆਂ ਸੀ ਉਹ ਸਾਡੀ ਇਹਨਾਂ ਨੇ ਨੌਕਰੀ ਨੂੰ ਦੇਸ਼ ਦੇ ਅੰਦਰ ਪ੍ਰਾਈਵੇਟ ਪ੍ਰਾਈਵੇਟ ਕਰਕੇ ਖਤਮ ਕੀਤਾ ਅੱਜ ਦੇਸ਼ ਦੇ ਅੰਦਰ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਵਰਗੀਕਰਨ ਦਾ ਵੀ ਦੇਸ਼ ਦੇ ਅੰਦਰ ਜੇ ਐਚੀ ਐਚੀਆਂ ਦੇ ਪੜੇ ਲਿਖੇ ਲੋਕਾਂ ਨੂੰ ਨਹੀਂ ਉਹ ਸੀਟ ਦਿੱਤੀ ਜਾਂਦੀ ਤਾਂ ਜਨਰਲ ਨੂੰ ਦਮਾਗੇ ਜਦ ਕਿ ਇਹ ਕੋਸ ਇਥੇ ਦੀਆਂ ਸਰਕਾਰਾਂ ਪਹਿਲਾਂ ਹੀ ਕਰਦੀਆਂ ਰਹੀਆਂ ਇਹ ਸਰਕਾਰਾਂ ਨੇ ਜਨਰਲ ਲੋਕਾਂ ਦੇ ਗਲਤ ਸਰਟੀਫਿਕੇਟ ਬਣਾ ਕੇ ਸਾਡੀਆਂ ਨੌਕਰੀਆਂ ਨੂੰ ਖੋਇਆ ਦੇਸ਼ ਦੇ ਅੰਦਰ ਐਸਸੀ ਤੇ ਬੀਸੀ ਨੂੰ ਪਾੜਿਆ ਨਾ ਬੈਕਲੌਗ ਪੂਰਾ ਕੀਤਾ ਨਾ ਮੰਡਲ ਕਮਿਸ਼ਨ ਰਿਪੋਰਟ ਲਾਗੂ ਕੀਤੀ ਇਸ ਦੇਸ਼ ਦੇ ਅੰਦਰ ਬੇਈਮਾਨ ਸਰਕਾਰਾਂ ਚਾਹੇ ਕਾਂਗਰਸ ਦੀ ਹੋਵੇ ਚਾਹੇ ਆਮ ਆਦਮੀ ਦੀ ਹੋਵੇ ਚਾਹੇ ਭਾਰਤੀ ਜਨਤਾ ਪਾਰਟੀ ਦੀ ਹੋਵੇ ਅੱਜ ਜਿਹੜਾ ਨੌਕਰੀ ਤੋਂ ਬੇਰੁਜ਼ਗਾਰ ਲੋਕ ਐਸਸੀ ਬੀਸੀ ਸਾਰੇ ਦੇ ਸਾਰੇ ਲੋਕ ਆਪਣੀ ਭਾਰਤ ਬੰਦੀ ਕੋਲ ਵੀ ਦਿੱਤੀ ਕਿਤੇ ਨਾ ਕਿ ਅਸਾਂ ਦੇਖਣ ਨੂੰ ਨਹੀਂ ਮਿਲ ਰਿਆ ਲੁਧਿਆਣਾ ਅਸਰ ਜਿਹੜਾ ਆ ਅਸਰੇ ਯਾਸੀ ਦੇਸ਼ ਦੇ ਅੰਦਰ ਘਾਟ ਗਿਣਤੀਆਂ ਦੇ ਲੋਕ ਅਸੀਂ ਐਸੀ ਸੁਪਰੀਮ ਕੋਰਟ ਦੇ ਫੈਸਲੇ ਦਾ ਵਿਰੋਧ ਕਰਦੇ ਪੂਰੇ ਦੇਸ਼ ਦੇ ਅੰਦਰ ਅਸੀਂ ਬਿਨਾ ਟਕਰਾ ਤੋਂ ਬਿਨਾ ਲੜਾਈ ਤੋਂ ਰਾਸ਼ਟਰਪਤੀ ਨੂੰ ਮੈਮੋਰੰਡਮ ਦਵਾਗੇ ਵੀ ਜੋ ਦੇਸ਼ ਦੇ ਅੰਦਰ ਦੇਸ਼ ਦਾ ਸੰਵਿਧਾਨ ਕਹਿੰਦਾ ਉਹ ਮੰਨਣਾ ਚਾਹੀਦਾ ਉਹ ਕਰਨਾ ਚਾਹੀਦਾ ਨਾ ਕਿ ਦੇਸ਼ ਦੀ ਆਰਐਸਡੀ ਸਰਕਾਰ ਜਿਹੜੀ ਐਸਸੀ ਤੇ ਬੀਸੀ ਨੂੰ ਪਾੜ ਕੇ ਦੇਸ਼ ਦੇ ਅੰਦਰ ਮਨੁੱਖ ਦੇ ਸੰਵਿਧਾਨ ਨੂੰ ਮਨੁੱਖ ਦੀ ਵਿਵਸਥਾ ਨੂੰ ਲਾਗੂ ਕਰਨਾ ਚਾਹੁੰਦੀ ਆ ਅਸੀਂ ਉਹਨਾਂ ਦਾ ਦੇਸ਼ ਦੇ ਅੰਦਰ ਵਿਰੋਧ ਕਰਦੇ ਆ ਬਹੁਤ ਜਨ ਸਮਾਜ ਪਾਰਟੀ ਦੇਸ਼ ਦੇ ਅੰਦਰ ਅੰਦੋਲਨ ਕੈਮ ਕਰੇਗੀ ਸੰਵਿਧਾਨ ਕੇ ਸਨਮਾਨ ਮੈਂ ਕਿਤਾ ਜਾ ਰਿਹਾ ਕੀ ਕਹਿਣਾ ਚਾਹੋਗੇ ਹਾਂਜੀ ਅੱਜ ਦਾ ਜਿਹੜਾ ਇਹ ਪ੍ਰੋਟੈਸਟ ਹੈਗਾ ਇਹ ਭਾਰਤ ਦੇ ਅੰਦਰ ਜਿੰਨਾ ਵੀ ਜਥੇਬੰਦੀਆਂ ਵੱਲੋਂ ਬੰਦ ਦੀ ਕਾਲ ਆਈ ਸੀਗੀ ਸਾਡੇ ਦੇਸ਼ ਦੇ ਰਾਸ਼ਟਰੀ ਪ੍ਰਧਾਨ ਮਾਨਜੋਗ ਭੈਣ ਕੁਮਾਰੀ ਮਾਇਆਵਦੀ ਜੀ ਵੱਲੋਂ ਉਹਨਾਂ ਵੱਲੋਂ ਵੀ ਇਸ ਬੰਦ ਦਾ ਜਿਹੜਾ ਹੈਗਾ ਸਮਰਥਨ ਕਰਨ ਵਾਸਤੇ ਸੰਦੇਸ਼ ਭਾਰਤ ਦੇ ਦੇ ਦਿੱਤਾ ਗਿਆ 1 ਅਗਸਤ 2024 ਨੂੰ ਜਿਹੜਾ ਭਾਰਤ ਦੇਸ਼ ਦੇ ਅੰਦਰ 7 ਜੱਜਸ ਵੱਲੋਂ ਇੱਕ ਬਹੁਤ ਹੀ ਮਾੜਾ ਜਿਹੜਾ ਫੈਸਲਾ ਲਿਆ ਗਿਆ ਉਹਨਾਂ ਨੇ ਫੈਸਲਾ ਇਹ ਲਿਆ 341 ਔਰ 342 ਜਿਹੜਾ ਆਰਟੀਕਲ ਸੀਗਾ ਸੰਵਿਧਾਨ ਦੇ ਖਿਲਾਫ ਇਹ ਫੈਸਲਾ ਹੋਇਆ ਔਰ ਸਾਡੇ ਬਹੁਜਨ ਸਮਾਜ ਜਿਹੜਾ ਸੀਗਾ ਉਹਨਾਂ ਨੂੰ ਆਪਸ ਵਿੱਚ ਵਖਰੇਵਾ ਪੈਦਾ ਕਰਨ ਵਾਲਾ ਜਿਹੜਾ ਫੈਸਲਾ ਹੋਇਆ ਉਹਦੀ ਵਿਰੋਧਤਾ ਦੇ ਵਿੱਚ ਅਸੀਂ ਅੱਜ ਜਿਹੜਾ ਹੈਗਾ ਰੋੜਾ ਤੇ ਉਤਰਿਆ ਭਾਰਤ ਬੰਦ ਦੇ ਸਮਰਥਨ ਦੇ ਵਿੱਚ ਪਹੁੰਚੇ ਅਸੀਂ ਔਰ ਅੰਦਰ ਦੇ ਵਿੱਚ ਆਖਰੀ ਟਿਕੰ ਨੂੰ ਮਿਲਿਆ ਸਾਰਾ ਬਾਜ਼ਾਰ ਸਾਰਾ ਰੋੜਾ ਸਾਰਾ ਉੱਥੇ ਹੀ ਟ੍ਰਾਂਸਿਟ ਅਸੀਂ ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ ਬਿਲਕੁਲ ਅਸੀਂ ਧੱਕਾ ਨਹੀਂ ਕਰ ਰਹੇ ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣੇ ਭਾਈਚਾਰੇ ਖਾਂਜ ਨੂੰ ਬਰਕਰਾਰ ਰੱਖਦੇ ਹੋਏ ਅੱਜ ਦਾ ਇਹ ਪ੍ਰੋਟੈਸਟ ਲੜ ਰਹੇ ਹਾਂ ਅਗਰ ਜੇ ਬੰਦ ਕਰਨਾ ਹੁੰਦਾ ਤੇ ਇੱਕ ਵੀ ਦੁਕਾਨ ਸ਼ਹਿਰ ਦੇ ਅੰਦਰ ਖੁੱਲੀ ਨਾ ਹੁੰਦੀ ਕਿਉਂਕਿ 2 ਅਪ੍ਰੈਲ 2018 ਦਾ ਇਤਿਹਾਸ ਸੁਆਇਆ ਅਰੇ ਕੀ ਨਾਮ ਹੈ ਜੀ ਤੁਹਾਡਾ ਕੀ ਨਾਮ ਹੈ ਮੈਂ ਬਲਵਿੰਦਰ ਸਿੰਘ ਜੱਸੀ ਕਾਰਜਕਾਰੀ ਪ੍ਰਧਾਨ ਬੌਜਨ ਸਮਾਜ ਪਾਰਟੀ ਜ਼ਿਲ੍ਹਾ ਲੁਧਿਆਣਾ ਜੀ